ਮੇਰੇ ਕੋਲੇ ਇਮਾਨਦਾਰੀ ਵਾਲਾ ਬਹੁਤ ਵੱਡਾ ਇੱਕ ਭਾਂਡਾ ਹੈ ਇਮਾਨਦਾਰੀ ਵਾਲਾ ਭਾਂਡਾ ਮੇਰੇ ਕੋਲੇ ਉਹ ਉਹ ਤੇ ਉਂਗਲ ਨਹੀਂ ਚੱਕ ਸਕਦੇ ਇਹ ਇਹੀ ਤਾਂ ਇਹਨਾਂ ਨੂੰ ਦੋਖ ਹੈ ਵੀ ਯਾਰ ਕਿਵੇਂ ਨਾ ਕਿਵੇਂ ਬੜਾ ਪੰਗਾ ਪੈ ਗਿਆ 2 ਸਾਲ ਹੋ ਗਏ ਇਹ ਫੇਰ ਵੀ ਉਵੇਂ ਜਿਵੇਂ ਹੀ ਇਹ ਤਾਂ ਫੱਕਰ ਲਾਈਫ ਵਾਲੀ ਜ਼ਿੰਦਗੀ ਵਾਲੀ ਚੱਲੀ ਹੈ ਕਮਾਲ ਹੈ ਯਾਰ ਮੁੱਖ ਮੰਤਰੀ ਦਾ 2 ਸਾਲਾਂ ਚ ਕੋਈ ਨਾ ਕੋਈ ਤਾਂ ਕਪਲਾ ਹੁੰਦਾ ਹੈ ਇੱਥੇਲੇ ਬਸੇ ਨੇ ਧਿਆਨ ਕਰਿਓ ਤਹਾਂਹਾਂ ਦੇ ਪਾਸੇ ਮੈਂ ਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਆ ਮੈਂ ਮੈਂ ਆਪੀ ਦੇਖ ਰੂ ਸਾਰਿਆਂ ਨੂੰ ਇਹਨਾਂ ਨੂੰ ਕੋ ਚੱਕਰ ਵਾਲੀ ਗੱਲ ਨਹੀਂ ਮੇਰੇ ਇਸ ਗੱਲ ਤੇ ਯਕੀਨ ਰੱਖਿਓ ਕਿ ਮੇਰੇ ਵਾਲੇ ਪਾਸੋਂ ਤੁਹਾਨੂੰ ਕੋਈ ਲਾਂਭਾ ਨਹੀਂ ਆਊਗਾ ਤੁਸੀਂ ਆਪਦੇ ਵਾਲੇ ਪਾਸੋਂ ਦੇਖ ਲਿਓ ਕਿ ਪੋਸਟਰ ਪੁਸਤਕ ਕਿੱਥੇ ਲਾਉਣੇ ਨੇ ਰੋਡ ਸ਼ੋਅ ਕਿੱਥੋਂ ਦੀ ਕੱਢਣਾ ਹੈ ਹੈਨਾ ਜਾਣਾ ਕਿੱਥੇ ਹੈ ਰੈਲੀ ਕਿੱਥੇ ਕਰਾਉਣੀ ਹੈ ਇਧਰਲੇ ਪਾਸੇ ਨਾ ਧਿਆਨ ਕਰਿਓ ਤਹਾਂਹਾਂ ਦੇ ਪਾਸੇ ਮੈਂ ਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਆ ਮੈਂ ਮੈਂ ਆਪੀ ਦੇਖ ਲਊ ਸਾਰਿਆਂ ਨੂੰ ਇਹਨਾਂ ਨੂੰ ਕੋਈ ਚੱਕਰ ਵਾਲੀ ਗੱਲ ਨਹੀਂ ਕਿਉਂਕਿ ਮੇਰੇ ਕੋਲੇ ਮੇਰੇ ਕੋਲੇ ਇਮਾਨਦਾਰੀ ਵਾਲਾ ਬਹੁਤ ਵੱਡਾ ਇੱਕ ਭਾਂਡਾ ਹੈ ਇਮਾਨਦਾਰੀ ਵਾਲਾ ਭਾਂਡਾ ਮੇਰੇ ਕੋਲੇ ਉਹ ਉਹਦੇ ਉਂਗਲ ਨਹੀਂ ਚੱਕ ਸਕਦੇ ਇਹ ਇਹੀ ਤਾਂ ਇਹਨਾਂ ਨੂੰ ਦੋਖ ਹੈ ਵੀ ਯਾਰ ਕਿਵੇਂ ਨਾ ਕਿਵੇਂ ਬੜਾ ਪੰਗਾ ਪੈ ਗਿਆ 2 ਸਾਲ ਹੋ ਗਏ ਇਹ ਫੇਰ ਵੀ ਉਵੇਂ ਜਿਵੇਂ ਹੀ ਇਹ ਤਾਂ ਫੱਕਰ ਲਾਈਫ ਵਾਲੀ ਜ਼ਿੰਦਗੀ ਵਾਲੀ ਚੱਲੀ ਆ ਕਮਾਲ ਹੈ ਯਾਰ ਮੁੱਖ ਮੰਤਰੀ ਦਾ 2 ਸਾਲਾਂ ਚ ਕੋਈ ਨਾ ਕੋਈ ਤਾਂ ਕਪੜਾ ਆਉਂਦਾ ਹੈ ਬਹੁਤ ਕੱਢਣ ਨੂੰ ਫਿਰਦੇ ਰਹਿੰਦੇ ਆ ਨਹੀਂ ਨਿਕਲਣਾ ਕਿਉਂਕਿ ਮੇਰੇ ਨਾਲ ਲੋਕ ਨੇ ਮੈਂ ਤੁਹਾਨੂੰ ਕਈ ਪਹਿਲਾਂ ਵੀ ਦੱਸਿਆ ਕਿ ਜਦੋਂ ਬਾਬਾ ਨਾਨਕ ਨੂੰ ਮਰਦਾਨਾ ਜੀ ਨੇ ਕਿਹਾ ਕਿ ਜਦੋਂ ਸਾਰੀਆਂ ਬੰਡਲ ਨਾਲੇ ਹੀ ਮੇਰੇ ਨਾਲ ਤੁਰਿਆ ਜਾਂਦਾ ਉਹਦੋਂ ਵਾਰ ਮੇਰੇ ਤੋਂ ਵੱਧ ਅਮੀਰ ਕੌਣ ਹੋ ਸਕਦਾ ਮੇਰੇ ਇਸ ਗੱਲ ਤੇ ਯਕੀਨ ਰੱਖਿਓ ਕਿ ਮੇਰੇ ਵਾਲੇ ਪਾਸੋਂ ਤੁਹਾਨੂੰ ਕੋਈ ਲਾਂਭਾ ਨਹੀਂ ਆਊਗਾ ਤੁਸੀਂ ਆਪਦੇ ਵਾਲੇ ਪਾਸੇੋਂ ਦੇਖ ਲਿਓ ਕਿ ਪੋਸਟਰ ਪੁਸਤਕ ਕਿੱਥੇ ਲਾਉਣੇ ਨੇ ਰੋਡ ਸ਼ੋਅ ਕਿੱਥੋਂ ਦੀ ਕੱਢਣਾ ਹੈ ਹੈਨਾ ਜਾਣਾ ਕਿੱਥੇ ਹੈ ਰੈਲੀ ਕਿੱਥੇ ਕਰਾਉਣੀ ਹੈ ਇਧਰਲੇ ਪਾਸੇ ਨਾ ਧਿਆਨ ਕਰਿਓ ਤਹਾਂਾਂ ਦੇ ਪਾਸੇ ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਆ ਮੈਂ ਮੈਂ ਆਪ ਹੀ ਦੇਖ ਲਊ ਸਾਰਿਆਂ ਨੂੰ ਇਹਨਾਂ ਨੂੰ ਕੋ ਚੱਕਰ ਵਾਲੀ ਗੱਲ ਨਹੀਂ ਕਿਉਂਕਿ ਮੇਰੇ ਕੋਲੇ ਮੇਰੇ ਕੋਲੇ ਇਮਾਨਦਾਰੀ ਵਾਲਾ ਬਹੁਤ ਵੱਡਾ ਇੱਕ ਭਾਂਡਾ ਹੈ ਇਮਾਨਦਾਰੀ ਵਾਲਾ ਭਾਂਡਾ ਮੇਰੇ ਕੋਲੇ ਉਹ ਉਹ ਤੇ ਉਂਗਲ ਨਹੀਂ ਚੱਕ ਸਕਦੇ ਇਹ ਇਹੀ ਤਾਂ ਇਹਨਾਂ ਨੂੰ ਦੋਖ ਹੈ ਵੀ ਯਾਰ ਕਿਵੇਂ ਨਾ ਕਿਵੇਂ ਬੜਾ ਪੰਗਾ ਪੈ ਗਿਆ 2 ਸਾਲ ਹੋ ਗਏ ਇਹ ਫੇਰ ਵੀ ਉਹ ਜਿਵੇਂ ਹੀ ਇਹ ਤਾਂ ਫੱਕਰ ਲਾਈਫ ਵਾਲੀ ਜ਼ਿੰਦਗੀ ਵਾਲੀ ਚੱਲੀ ਹੈ ਕਮਾਲ ਹੈ ਯਾਰ ਮੁੱਖ ਮੰਤਰੀ ਦਾ 2 ਸਾਲਾਂ ਚ ਕੋਈ ਨਾ ਕੋਈ ਤਾਂ ਕਪਲਾ ਹੁੰਦਾ ਹੈ ਬਹੁਤ ਕੱਢਣ ਨੂੰ ਫਿਰਦੇ ਰਹਿੰਦੇ ਆ ਨਹੀਂ ਨਿਕਲਣਾ ਕਿਉਂਕਿ ਮੇਰੇ ਨਾਲ ਲੋਕ ਨੇ ਮੈਂ ਤੁਹਾਨੂੰ ਕਈ ਪਹਿਲਾਂ ਵੀ ਦੱਸਿਆ ਕਿ ਜਦੋਂ ਬਾਬਾ ਨਾਨਕ ਨੂੰ ਮਰਦਾਨਾ ਜੀ ਨੇ ਕਿਹਾ ਕਿ ਜਦੋਂ ਸਾਰੀਆਂ ਬੰਡਲ ਨਾਲੇ ਹੀ ਮੇਰੇ ਨਾਲ ਤੁਰਿਆ ਜਾਂਦਾ ਉਸ ਵਾਰ ਮੇਰੇ ਤੋਂ ਵੱਧ ਅਮੀਰ ਕੌਣ ਹੋ ਸਕਦਾ ਇੱਧਰਲੇ ਪਾਸੇ ਨਾ ਧਿਆਨ ਕਰਿਓ ਤਹਾਂਹਾਂ ਦੇ ਪਾਸੇ ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਆ ਮੈਂ ਮੈਂ ਆਪ ਹੀ ਦੇਖ ਲਊ ਸਾਰਿਆਂ ਨੂੰ ਇਹਨਾਂ ਨੂੰ ਕੋਈ ਚੱਕਰ ਵਾਲੀ ਗੱਲ ਨਹੀਂ ਕਿਉਂਕਿ ਮੇਰੇ ਕੋਲੇ ਮੇਰੇ ਕੋਲੇ ਇਮਾਨਦਾਰੀ ਵਾਲਾ ਬਹੁਤ ਵੱਡਾ ਇੱਕ ਭਾਂਡਾ ਹੈ ਇਮਾਨਦਾਰੀ ਵਾਲਾ ਭਾਂਡਾ ਮੇਰੇ ਕੋਲੇ ਉਹ ਉਹ ਤੇ ਉਂਗਲ ਨਹੀਂ ਚੱਕ ਸਕਦੇ ਇਹ ਇਹੀ ਤਾਂ ਇਹਨੂੰ ਦੋਖ ਹੈ ਵੀ ਯਾਰ ਕਿਵੇਂ ਨਾ ਕਿਵੇਂ ਬੜਾ ਪੰਗਾ ਪੈ ਗਿਆ 2 ਸਾਲ ਹੋ ਗਏ ਇਹ ਫੇਰ ਵੀ ਉਵੇਂ ਜਿਵੇਂ ਹੀ ਇਹ ਤਾਂ ਫੱਕਰ ਲਾਈ ਫੜੀ ਜ਼ਿੰਦਗੀ ਵਾਲੀ ਚੱਲੀ ਹੈ ਕਮਾਲ ਹੈ ਯਾਰ ਮੁੱਖ ਮੰਤਰੀ ਦਾ 2 ਸਾਲਾਂ ਚ ਕੋਈ ਨਾ ਕੋਈ ਤਾਂ ਕਪੜਾ ਆਉਂਦਾ ਹੈ ਬਹੁਤ ਕੱਢਣ ਨੂੰ ਫਿਰਦੇ ਰਹਿੰਦੇ ਆ ਨਹੀਂ ਨਿਕਲਣਾ ਕਿਉਂਕਿ ਮੇਰੇ ਨਾਲ ਲੋਕ ਨੇ ਮੈਂ ਤੁਹਾਨੂੰ ਕਈ ਪਹਿਲਾਂ ਵੀ ਦੱਸਿਆ ਕਿ ਜਦੋਂ ਬਾਬਾ ਨਾਨਕ ਨੂੰ ਮਰਦਾਨਾ ਜੀ ਨੇ ਕਿਹਾ ਕਿ ਜਦੋਂ ਸਾਰੀਆਂ ਬੰਡਲ ਨਾਲੇ ਹੀ ਮੇਰੇ ਨਾਲ ਪਰਿਆ ਜਾਂਦਾ ਉਸ ਦਿਵਾਰ ਫਿਰ ਮੇਰੇ ਤੋਂ ਵੱਧ ਅਮੀਰ ਕੌਣ ਹੋ ਸਕਦਾ ਹੈ